Three, two, one.
ਅੱਜ ਤਰੀਕ ਹੋ ਗਈ ਤਿੰਨ ਜਨਵਰੀ। ਅੱਜ ਆਪਣਾ ਇਹ ਸੈਰ ਦਾ ਤੀਜਾ ਵਲੌਗ ਹੈ ਤੇ ਅੱਜ ਆਪਾਂ ਜਿਹੜੀ ਛੋਟੀ ਮਾਨਸਾ ਤੋਂ ਐਚ ਐਸ ਰੋਡ ਵੱਜਦੀ ਹੈ, ਸਿੱਧਾ ਬਰਨਾਲਾ ਸਰਸਾ ਰੋਡ ਨੂੰ ਨਿਕਲਦੀ ਹੈ ਵੱਡੇ ਹਾਈਵੇ ਨੂੰ, ਉਹਦੇ ਉੱਪਰ ਸੈਰ ਕਰਾਂਗੇ। ਤੇ ਇੱਧਰਲੇ ਪਾਸੇ ਇੱਕ ਕਲੋਨੀ ਕੱਟੀ ਹੋਈ ਹੈ, ਇਹ 'ਚ ਪਲਾਟ ਮਿਲਦੇ ਆ, ਪਰ ਇਹ ਕਾਫੀ ਸਮੇਂ ਤੋਂ ਹੀ ਐਵੇਂ ਜਿਹੀ ਖੜ੍ਹੀ ਹੈ, ਨਾ ਤਾਂ ਕੋਈ ਇੱਥੇ ਖਰੀਦ ਰਿਹਾ, ਨਾ ਹੀ ਕੋਈ ਵੇਚ ਰਿਹਾ। ਉਹ ਹੈ ਵਧੀਆ ਵੇਚਣ ਨੂੰ ਇਹ। ਇਹ ਹੈ ਇਸ ਕਲੋਨੀ ਦਾ ਮੋਟਾ ਮੋਟਾ ਜਿਹਾ ਝਾਕਾ। ਵੈਸੇ ਹਜੇ ਤਾਂ ਉਜਾੜ ਜਿਹੀ ਪਈ ਹੈ, ਕੱਖ ਕੰਡਾ ਜਿਹਾ ਹੋਇਆ ਪਿਆ ਹੈਗਾ। ਅੰਦਰ ਪਾਰਕ ਵੀ ਬਣਿਆ ਹੋਇਆ ਹੈਗਾ, ਸਿਕਿਉਰਿਟੀ ਵਾਲੇ ਵੀ ਹੁੰਦੇ ਨੇ, ਪਰ ਹਜੇ ਤੱਕ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ ਵੀ ਕਿਸੇ ਨੇ ਕੋਈ ਪਲਾਟ ਖਰੀਦਿਆ ਹੋਵੇ ਜਾਂ ਕਿਸੇ ਨੇ ਕੋਈ ਘਰ ਪਾਇਆ ਹੋਵੇ। ਸਾਈਡ ਬਣੇ ਹੋਏ ਨੇ ਗੋਦਾਮ, ਜਿੱਥੇ ਅਨਾਜ ਸਾਂਭਿਆ ਜਾਂਦਾ, ਜਿਵੇਂ ਕਣਕ ਜਾਂ ਚੌਲ ਵਗੈਰਾ। ਤੇ ਇੱਥੇ ਨਾ ਇੱਕ ਛੋਟੇ ਮਾਨਸਾ ਦੇ ਵਿੱਚ, ਮਾਨਸਾ ਕੋਲ ਇੱਕ ਵੱਡੀ ਸਮੱਸਿਆ ਹੈਗੀ, ਸ਼ਾਇਦ ਇਹ ਕਲੋਨੀ ਨਾ ਚੱਲਣ ਦਾ ਕਾਰਨ ਵੀ ਇਹੀ ਨੇ। ਉਹ ਕਾਰਨ ਇਹ ਹੈ ਵੀ ਇੱਥੇ ਸੁਸਰੀ ਬਹੁਤ ਪੈਦਾ ਹੋ ਜਾਂਦੀ ਹੈ ਤੇ ਜਿਹੜੀ ਇੱਥੋਂ ਉੱਡ ਉੱਡ ਕੇ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੀ ਹੈ, ਤੇ ਕਈ ਵਾਰ ਫਿਰ ਧਰਨੇ ਵੀ ਲੱਗਦੇ ਨੇ, ਮੰਗ ਵੀ ਉੱਠੀ ਹੈ ਵੀ ਇਹਨਾਂ ਨੂੰ ਕਿਤੇ ਹੋਰ ਸ਼ਿਫਟ ਕਰ ਦਿੱਤਾ ਜਾਵੇ। ਜਿਹੜੇ ਅੱਗੇ ਸੀਗੇ ਨਾ ਓਪਨ ਵਾਲੇ, ਉਹ ਮੈਨੂੰ ਲੱਗਦਾ ਵੀ ਚੱਕ ਤੇ ਇੱਥੋਂ, ਪਰ ਇੱਥੇ ਹਜੇ ਵੀ ਇਹ ਗੋਦਾਮ ਹੈਗੇ ਨੇ ਜਿਹੜੇ ਸੁਸਰੀ ਦਾ ਘਰ ਨੇ। ਇਹ ਕਲੋਨੀ ਨਾ ਚੱਲਣ ਦਾ ਕਿਤੇ ਕਿਤੇ ਵੱਡਾ ਕਾਰਨ ਇਹ ਵੀ ਆ। ਸਵੇਰੇ ਜਲਦੀ ਜਾਗਣਾ ਬਹੁਤ ਵਧੀਆ ਹੁੰਦਾ ਤੇ ਇੱਕ ਤਾਂ ਊਂ ਜਾਗਣਾ ਹੁੰਦਾ ਤੇ ਇੱਕ ਅੰਦਰੋਂ ਜਾਗਣਾ ਹੁੰਦਾ। ਕੱਲ੍ਹ ਫੇਸਬੁੱਕ ਦੇ ਨਾ ਉੱਪਰ ਇੱਕ ਕਹਾਣੀ ਲਿਖੀ ਹੋਈ ਆਈ ਸੀ, ਕਹਾਣੀ ਲਾ ਲਓ ਜਾਂ ਕੋਈ ਵਿਚਾਰ ਸਾਂਝੇ ਕਰਦੇ ਹਾਂ ਤੁਹਾਡੇ ਨਾਲ, ਨਾਲੇ ਹੌਲੀ ਹੌਲੀ ਆਪਾਂ ਇਹਦੇ 'ਚ ਥੋੜ੍ਹੀ ਰੌਚਕਤਾ ਵੀ ਪੈਦਾ ਕਰਿਆ ਕਰਾਂਗੇ। ਕਹਿੰਦੇ ਵੀ ਇੱਕ ਬੋਧੀ ਭਿਕਸ਼ੂ ਹੋਇਆ ਗਾ, ਵੀ ਉਹਨੇ ਕੀ ਕਰਿਆ, ਉਹਨੇ ਇੱਕ ਸਕੀਮ ਲਗਾਈ। ਉਹ ਕਹਿੰਦਾ ਵੀ ਮੈਂ ਲੋਕਾਂ ਨੂੰ ਦਰੱਖਤਾਂ 'ਤੇ ਚੜ੍ਹਨਾ ਸਿਖਾਊਂ।
ਉਹਨੇ ਹੋਕਾ ਦਿੱਤਾ ਵੀ ਭਾਈ ਜਿਹਨੇ ਜਿਹਨੇ ਸਿੱਖਣਾ ਹੈਗਾ ਦਰਖਤ 'ਤੇ ਚੜ੍ਹਨਾ ਤਾਂ ਉਹ ਮੇਰੇ ਕੋਲ ਆਓ, ਮੈਥੋਂ ਸਿੱਖੋ। ਬਹੁਤ ਸਾਰੇ ਲੋਕ ਉਹਦੇ ਕੋਲ ਆਉਂਦੇ। ਉਸ ਰਾਜ ਦਾ ਰਾਜੇ ਦਾ ਪੁੱਤਰ ਰਾਜਕੁਮਾਰ ਵੀ ਉਹਦੇ ਕੋਲ ਆਇਆ। ਉਹ ਕਹਿੰਦਾ ਵੀ ਮੈਂ ਵੀ ਸਿੱਖਣਾ ਵੀ ਮੈਨੂੰ ਵੀ ਤੂੰ ਦੱਸ ਵੀ ਕਿਵੇਂ ਦਰਖਤਾਂ 'ਤੇ ਚੜ੍ਹਿਆ ਜਾਂਦਾ ਹੈਗਾ। ਉਹ ਕਹਿੰਦਾ ਵੀ ਕੱਲ੍ਹ ਨੂੰ ਐਂ ਕਰੀਂ, ਸਵੇਰੇ ਆ ਜਾਈਂ, ਆਪਾਂ ਤੇਰੀ ਟ੍ਰੇਨਿੰਗ ਸ਼ੁਰੂ ਕਰ ਦਿਆਂਗੇ। ਸਵੇਰ ਨੂੰ ਜਦੋਂ ਰਾਜਕੁਮਾਰ ਉਹਦੇ ਕੋਲੇ ਪਹੁੰਚਿਆ ਤਾਂ ਕਹਿੰਦੇ ਵੀ ਇੱਕ ਕੋਈ ਜਿਵੇਂ ਪਹਾੜਾਂ ਦੇ ਵਿੱਚ ਕਾਫੀ ਉੱਚੇ ਉੱਚੇ ਦਰਖਤ ਹੁੰਦੇ ਨੇ, ਕੋਈ ਸੌ ਫੁੱਟ, ਕੋਈ ਡੇਢ ਸੌ ਫੁੱਟ। ਉਹ ਕਹਿੰਦਾ ਵੀ ਐਂ ਕਰ, ਤੂੰ ਇਹ 'ਤੇ ਚੜ੍ਹ ਜਾ। ਨਾ ਤਾਂ ਉਹਨੇ ਐਂ ਦੱਸਿਆ ਵੀ ਕਿਵੇਂ ਚੜ੍ਹਨਾ, ਬਸ ਕਹਿੰਦਾ ਤੂੰ ਐਂ ਕਰ, ਇਹਦੇ ਉੱਤੇ ਚੜ੍ਹ ਜਾ। ਰਾਜਕੁਮਾਰ ਉਹਦੇ 'ਤੇ ਚੜ੍ਹੀ ਗਿਆ। ਜਦੋਂ ਥੋੜ੍ਹਾ ਜਿਹਾ ਜ਼ਮੀਨੀ ਤਲ ਤੋਂ ਉੱਪਰ ਸੀ ਵੀ ਦਸ ਫੁੱਟ ਜਾਂ ਪੰਦਰਾਂ ਫੁੱਟ, ਤਾਂ ਉਹ ਕਹਿੰਦਾ ਵੀ ਸੰਭਲ ਕੇ, ਸੰਭਲ ਕੇ, ਸੰਭਲ ਕੇ, ਧਿਆਨ ਨਾਲ। ਪਰ ਜਿਵੇਂ ਜਿਵੇਂ ਉਹ ਉੱਪਰ ਜਾਈ ਗਿਆ, ਚਾਲੀ ਫੁੱਟ, ਪੰਜਾਹ ਫੁੱਟ ਜਾਂ ਇੱਦੋਂ ਵੀ ਉੱਪਰ, ਤਾਂ ਜਿਹੜਾ ਉਹ ਬਾਬਾ ਸੀਗਾ ਟ੍ਰੇਨਰ, ਉਹ ਸਾਈਡ 'ਤੇ ਹੋ ਕੇ ਬਹਿ ਗਿਆ। ਨਾ ਤਾਂ ਉਹਨੇ ਉਹਨੂੰ ਕੁਛ ਦੱਸਿਆ ਵੀ ਅੱਗੇ ਕੀ ਕਰਨਾ ਹੈ, ਨਾ ਹੀ ਉਹਨੇ ਕੁਛ ਕੋਈ ਪੈਂਤਰਾ ਦੱਸਿਆ ਵੀ ਕਿਵੇਂ ਉੱਪਰ ਕਿਵੇਂ ਜਾਣਾ। ਤਾਂ ਕਹਿੰਦੇ ਵੀ ਉਹ ਜਿਹੜਾ ਰਾਜਕੁਮਾਰ ਸੀ ਉੱਪਰ ਜਾਈ ਗਿਆ, ਜਾਈ ਗਿਆ, ਜਾਈ ਗਿਆ, ਅਖੀਰ ਉਹ ਇੱਕ ਸੌ ਪੰਜਾਹ ਫੁੱਟ ਦੀ ਉਚਾਈ 'ਤੇ ਪਹੁੰਚ ਗਿਆ। ਫਿਰ ਰਾਜਕੁਮਾਰ ਨੂੰ ਲੱਗਿਆ ਵੀ ਯਾਰ ਹੁਣ ਕੰਮ ਖਤਰੇ ਵਾਲਾ ਹੈਗਾ, ਨਾ ਤਾਂ ਬਾਬਾ ਕੁਛ ਦੱਸਦਾ ਹੈ ਅਤੇ ਇੱਦੋਂ ਉੱਪਰ ਹਵਾ ਵੀ ਠੰਡੀ ਹੋ ਗਈ ਜ਼ਿਆਦੇ, ਆਪਣਾ ਕਦੋਂ ਵੀ ਹੱਥ ਛੁੱਟ ਸਕਦਾ ਹੈ, ਆਪਾਂ ਡਿੱਗ ਵੀ ਸਕਦੇ ਹਾਂ, ਵੀ ਜਾਂ ਤਾਂ ਬਾਬਾ ਆਪਾਂ ਨੂੰ ਦੱਸੇ। ਉਹ ਸੋਚਦਾ ਵੀ ਮੈਂ ਹੁਣ ਥੱਲੇ ਉਤਰਾਂ। ਪੂਰਾ ਸਤਰਕ ਹੋ ਕੇ ਉਹ ਹੌਲੀ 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 ਥੱਲੇ ਉਤਰਦਾ, ਨੀਚੇ ਵੱਲ ਨੂੰ ਆਈ ਜਾਂਦਾ ਅਤੇ ਬਾਬਾ ਹੈਗਾ ਜਿਹੜਾ ਉਹ ਸਾਈਡ 'ਤੇ ਬੈਠਾ ਉਹਨੂੰ ਵੇਖੀ ਜਾਂਦਾ। ਜਦੋਂ ਪੰਦਰਾਂ ਕੁ ਫੁੱਟ ਦੇ ਨੇੜੇ ਤੇੜੇ ਆ ਗਿਆ, ਬਾਬਾ ਖੜ੍ਹਾ ਹੋ ਗਿਆ, ਕਹਿੰਦਾ ਵੀ ਸੰਭਲ ਕੇ, ਵੀ ਸੰਭਲ ਕੇ, ਸੰਭਲ ਕੇ ਜਵਾਨਾ, ਸੱਟ ਨਾ ਖਾ ਲਈ। ਅਖੀਰ ਉਹ ਦਸ ਫੁੱਟ 'ਤੇ ਆ ਜਾਂਦਾ, ਉਹ ਹੋਰ ਰੌਲਾ ਪਾਉਣ ਲੱਗ ਜਾਂਦਾ ਵੀ ਤੂੰ ਸੰਭਲ ਕੇ, ਐਵੇਂ ਨਾ ਸੱਟ ਸੁੱਟ ਖਾ ਲਈ ਕਿਤੇ। ਫਿਰ ਰਾਜਕੁਮਾਰ ਉਹਨੂੰ ਪੁੱਛਦਾ ਵੀ ਬਾਬਾ, ਜਦੋਂ ਮੈਂ ਤਾਹਾਂ ਸੀ ਸੌ ਫੁੱਟ 'ਤੇ ਜਾਂ ਡੇਢ ਸੌ ਫੁੱਟ 'ਤੇ, ਉਦੋਂ ਤਾਂ ਤੂੰ ਮੈਨੂੰ ਕੁਛ ਦੱਸਿਆ ਨਹੀਂ ਵੀ ਮੈਂ ਕੀ ਕਰਾਂ। ਹੁਣ ਮੈਂ ਜ਼ਮੀਨ ਦੇ ਨੇੜੇ ਆ ਗਿਆ, ਹੁਣ ਤਾਂ ਮੈਂ ਉਤਰਨ ਵਾਲਾ, ਅਤੇ ਹੁਣ ਤੂੰ ਰੌਲਾ ਪਾਉਣ ਲੱਗ ਗਿਆ।
ਉਹ ਕਹਿੰਦਾ ਵੀ ਜਦੋਂ ਤੂੰ ਉੱਪਰ ਸੀ ਨਾ, ਉੱਪਰ ਹਵਾ 'ਚ, ਜਾਂ ਸੌ ਫੁੱਟ ਜਾਂ ਡੇਢ ਸੌ ਫੁੱਟ, ਉਹ ਤੂੰ ਜਾਗਿਆ ਹੋਇਆ ਸੀ, ਤੂੰ ਸੁਚੇਤ ਸੀ, ਤੂੰ ਆਪਣੇ ਆਪ ਨੂੰ ਸੰਭਾਲ ਰਿਹਾ ਸੀ। ਪਰ ਜਿਵੇਂ ਜਿਵੇਂ ਹੁਣ ਤੂੰ ਨੀਚੇ ਆਈ ਜਾਂਦਾ, ਤੂੰ ਥੋੜ੍ਹਾ ਅਵੇਸਲਾ ਹੋਈ ਜਾਂਦਾ, ਤੇਰਾ ਜਿਹੜਾ ਧਿਆਨ ਹੈਗਾ ਹੁਣ ਉਹ ਉਤਰਾਈ ਵੱਲ ਨਹੀਂ ਹੈਗਾ, ਤੇਰਾ ਧਿਆਨ ਕਿਤੇ ਹੋਰ ਪਾਸੇ ਵੀ ਜਾ ਰਿਹਾ ਹੈ। ਇਸ ਲਈ ਮੈਂ ਤੈਨੂੰ ਹੁਣ ਸੁਚੇਤ ਕਰ ਰਿਹਾ। ਇੱਕ ਐਚ ਐਸ ਰੋਡ 'ਤੇ ਆਹ ਪ੍ਰੋਜੈਕਟ ਚੱਲੀ ਜਾਂਦਾ, ਬੜਾ ਵੱਡਾ ਪ੍ਰੋਜੈਕਟ ਹੈ ਵੀ ਇਹ ਕਲੋਨੀ ਕੱਟੀ ਹੋਊਗੀ, ਕਾਫੀ ਚੌੜੀ ਜਿਹੜੀ ਇਹ ਸੜਕ ਹੈ ਤੇ ਆਸੇ-ਪਾਸੇ ਪਲਾਟ ਕੱਟੇ ਹੋਏ ਨੇ ਇਹਨਾਂ ਦੇ ਵਿੱਚ। ਤੇ ਇਹ ਸਿੱਧਾ ਇੱਥੋਂ ਐਚ ਐਸ ਰੋਡ ਤੋਂ, ਛੋਟੀ ਮਾਨਸਾ ਵਾਲੀ ਸੜਕ ਤੋਂ ਸਿੱਧਾ ਇਹ ਬਰਨਾਲਾ ਸਰਸਾ ਰੋਡ 'ਤੇ ਜਾ ਨਿਕਲਦੀ ਹੈ। ਬੜਾ ਵਧੀਆ ਪ੍ਰੋਜੈਕਟ ਹੈ ਵੀ। ਤੇ ਜਿਹੜੇ ਮੈਂ ਗੋਦਾਮਾਂ ਦੀ ਗੱਲ ਕਰਦਾ ਸੀ ਸੁਸਰੀ ਵਾਲੇ, ਉਹ ਉਹ ਰੇ ਤੇ ਇੱਧਰ ਵੀ ਹੈਗੇ ਨੇ। ਇਸੇ ਕਰਕੇ ਇੱਧਰ ਜਿਹੜੇ ਰਿਹਾਇਸ਼ੀ ਪਲਾਟ ਨੇ, ਪ੍ਰੋਜੈਕਟ ਨੇ, ਇਹ ਘੱਟ ਕਾਮਯਾਬ ਨੇ। ਹੁਣ ਗੱਲ ਕਰਦੇ ਹਾਂ ਆਪਾਂ ਅਗਲੀ। ਉਹ ਬਾਬਾ ਕਹਿੰਦਾ ਵੀ ਮੇਰਾ ਇਹ ਮਕਸਦ ਇਹੀ ਹੈ ਆਪਦੇ ਲੋਕਾਂ ਨੂੰ, ਆਪਦੀ ਕੌਮ ਨੂੰ ਜਗਾਉਣ ਦਾ, ਵੀ ਉਹ ਜਿਹੜਾ ਵੀ ਕੰਮ ਕਰਨ ਸੁਚੇਤ ਹੋ ਕੇ, ਸੰਭਲ ਕੇ। ਫਿਰ ਉਹਨੇ ਪੁੱਛਿਆ, ਬਾਬਾ ਤੈਨੂੰ ਆਪ ਨੂੰ ਦਰਖਤ 'ਤੇ ਚੜ੍ਹਨਾ ਆਉਂਦਾ ਗਾ? ਕਹਿੰਦਾ ਨਾ, ਮੈਨੂੰ ਤਾਂ ਆਉਂਦਾ ਨਹੀਂ। ਕਹਿੰਦਾ ਫਿਰ ਤੂੰ ਇਹ ਕੀ ਕੀਤਾ? ਕਹਿੰਦਾ ਵੀ ਮੇਰੇ ਕੋਲ ਕੋਈ ਹੋਰ ਤਰੀਕਾ ਹੀ ਨਹੀਂ ਸੀ ਵੀ ਜਿਹੜੀ ਆਪਣੀ ਕੌਮ ਹੈਗੀ ਜਾਂ ਆਪਣੇ ਲੋਕ ਨੇ, ਇਹ ਅਵੇਸਲੇ ਹੋਏ ਪਏ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਅੰਦਰੋਂ ਜਾਗਣ ਦੀ ਲੋੜ ਹੈ ਤੇ ਇਹੀ ਮੈਂ ਕਰ ਰਿਹਾ। ਇਹ ਸੀਗੀ ਅੱਜ ਦੀ ਗੱਲਬਾਤ ਕਹਿ ਲਓ, ਕਹਾਣੀ ਕਹਿ ਲਓ, ਜੋ ਵੀ ਆਪਾਂ ਕਹਿ ਸਕਦੇ ਹਾਂ। ਇਹ ਮੈਂ ਫੇਸਬੁੱਕ ਤੋਂ ਲਈ ਸੀਗੀ ਤੇ ਤੁਹਾਨੂੰ ਸੁਣਾਤੀ, ਮੈਨੂੰ ਵਧੀਆ ਲੱਗੀ। ਤੇ ਇੱਕ ਗੱਲ ਹੋਰ, ਸ਼ਾਇਦ ਉਹਦੇ ਥੱਲੇ ਲਿਖਿਆ ਹੋਇਆ ਸੀ ਵੀ ਓਸ਼ੋ ਦੇ ਵਿਚਾਰ ਸੀ, ਓਸ਼ੋ ਵੀ ਇਹੋ ਜਿਹੀਆਂ ਗੱਲਾਂ ਕਰਦਾ ਸੀ। ਤੇ ਹੋਰ ਵੀ ਕਾਫੀ ਮਟੀਰੀਅਲ ਹੁੰਦਾ ਹੈਗਾ ਜਿਹੜਾ ਆਪਾਂ ਵੇਖਣਾ ਚਾਹੁੰਦੇ ਹਾਂ ਜਾਂ ਲੋਕ ਪਾਉਂਦੇ ਨੇ। ਵੈਸੇ ਆਪਣਾ ਜਿਹੜਾ ਧਿਆਨ ਹੁੰਦਾ ਹੈਗਾ ਉਹ ਹੋਰ ਹੀ ਲਟਰ ਮਟਰਨ ਵਾਲਾ ਰਹਿੰਦਾ ਹੈਗਾ, ਉਹ ਥੋੜ੍ਹਾ ਜਿਹਾ ਘੱਟ ਵੇਖਿਆ ਜਾਵੇ, ਇਹ ਚੀਜ਼ਾਂ ਪੜ੍ਹੀਆਂ ਜਾਣ, ਸੁਣੀਆਂ ਜਾਣ ਅਤੇ ਅੱਗੇ ਲੋਕਾਂ ਨੂੰ ਦੱਸੀਆਂ ਜਾਣ। ਕਿਵੇਂ ਲੱਗੀ ਜਿਹੜੀ ਅੱਜ ਦੀ ਆਪਣੀ ਕਹਾਣੀ ਸੀਗੀ ਜਾਂ ਗੱਲਬਾਤ ਸੀਗੀ? ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਅੱਗੇ ਵੀ ਆਪਾਂ ਕੰਟੀਨਿਊ ਰੱਖਿਆ ਕਰਾਂਗੇ। ਜਦੋਂ ਸਕੂਲ ਓਪਨ ਹੋ ਗਏ, ਫਿਰ ਆਪਾਂ ਜਿਹੜੇ ਇਹ ਵਲੌਗ ਨੇ ਪਾਇਆ ਡੇਲੀ ਕਰਾਂਗੇ, ਪਰ ਸ਼ਾਮ ਨੂੰ ਪਾਇਆ ਕਰਾਂਗੇ। ਹੁਣ ਇੱਧਰਲੇ ਪਾਸੇ ਇਹ ਆ ਗਏ ਮਾਨਸਾ ਦਾ ਜਿਹੜਾ ਮਸ਼ਹੂਰ ਸਿਨੇਮਾ ਗਾ ਉਹ ਵਾਲਾ, ਉਹਦੇ ਨਾਲੋਂ ਇਹ ਕਲੋਨੀ ਸ਼ੁਰੂ ਹੋ ਕੇ ਉਧਰ ਐਚ ਐਸ ਰੋਡ ਤੇ ਜਾ ਨਿਕਲਦੀ ਹੈ। ਤੇ ਇਹ ਰਿਹਾ ਸਾਹਮਣੇ ਮੇਰੇ ਬਰਨਾਲਾ ਹਾਈਵੇ, ਇੱਧਰਲੇ ਪਾਸੇ ਮੈਕ ਰਿਜ਼ੋਰਟ, ਤੇ ਇਹ ਰਿਹਾ ਜਿਹੜਾ ਆਪਣਾ ਗ੍ਰੈਂਡ ਮਾਲ ਹੈਗਾ। ਇੱਥੋਂ ਹੁਣ ਆਪਾਂ ਜਾਵਾਂਗੇ ਨਹਿਰੂ ਕਾਲਜ ਤੇ ਉਹਦੇ ਨਾਲ ਸੰਬੰਧਿਤ ਇੱਕ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਜ਼ਰੂਰ ਦੇਵਾਂਗੇ ਨਹਿਰੂ ਕਾਲਜ ਬਾਰੇ। ਗ੍ਰੈਂਡ ਮਾਲ ਤੇ ਉਹ ਚੋਬਰ ਸਿੱਧੂ ਮੂਸੇਵਾਲੇ ਦੀ ਫੋਟੋ ਵਧੀਆ ਕੱਟ ਕੇ ਪੂਰੇ ਘੈਂਟ ਫਰੇਮ ਦੇ ਵਿੱਚ ਇੱਥੇ ਜੜੀ ਹੋਈ ਹੈ। ਇਹ ਇੱਥੇ ਦੀਆਂ ਫਿਲਮਾਂ ਨੇ ਤੇ ਲੱਗੀਆਂ ਹੋਈਆਂ ਨੇ। ਇਹ ਰਿਹਾ ਇੱਥੇ ਕੀ ਕੁਛ ਮਿਲਦਾ, ਜਿਵੇਂ Grand Mall, restaurant, bar, lunch, cinemas, boutique, pizza ਵਗੈਰਾ ਕਾਫੀ ਕੁਛ ਇੱਥੇ ਮਿਲਦਾ। ਇਹ ਹੈ ਜੀ ਆਪਣਾ ਉਹ ਵਾਲਾ ਹਾਈਵੇ ਜਿੱਧਰ ਨੂੰ ਮੈਂ ਜਾਈ ਜਾਂਦਾ। ਇਸ ਪਾਸੇ ਝੁਨੀਰ, ਸਰਦੂਲਗੜ੍ਹ, ਸਰਸਾ ਤੇ ਹਰਿਆਣਾ ਅੱਗੇ ਆ ਲੰਘਦਾ, ਤੇ ਜਿਹੜਾ ਮੇਰੇ ਪਿੱਛੇ ਹੈ ਇਧਰ ਨੂੰ ਲੁਧਿਆਣਾ ਜਾਂ ਚੰਡੀਗੜ੍ਹ ਜਾਂ ਬਠਿੰਡਾ ਨੂੰ ਜਾਣ ਵਾਲੀਆਂ ਬੱਸਾਂ, ਗੱਡੀਆਂ ਤੇ ਲੋਕ ਜਾਂਦੇ ਨੇ। ਇੱਧਰ ਹੈ single star single star school. ਤੇ ਜੇ ਪਿੱਛੇ ਦੇਖੀਏ, ਕਦੇ ਫਿਰ ਵਿਖਾਵਾਂਗੇ, ਜਿਹੜਾ ਸਾਡਾ ਮਸ਼ਹੂਰ ਮਿੱਠੂ ਕਬਾੜੀਆ ਜਹਾਜ਼ਾਂ ਵਾਲਾ ਵੱਜਦਾ, ਉਹਦਾ ਕਬਾੜ ਦਾ ਸਮਾਨ ਉੱਥੇ ਪਿਆ। ਆ ਨਹਿਰੂ ਮੈਮੋਰੀਅਲ ਕਾਲਜ ਮਾਨਸਾ, ਮਾਨਸਾ ਦਾ ਸਰਕਾਰੀ ਅਤੇ ਪੁਰਾਣਾ ਕਾਲਜ। ਵੈਸੇ ਇਹਦੀ ਬਿਲਡਿੰਗ ਨਵੀਂ ਬਣ ਚੁੱਕੀ ਹੈ ਹੁਣ ਤਾਂ, ਪਹਿਲਾਂ ਇਹਦੀ ਬਿਲਡਿੰਗ ਕਾਫੀ ਪੁਰਾਣੀ ਹੁੰਦੀ, ਜਮਾਂ ਸਾਹਮਣੇ ਹੁੰਦੀ ਸੀਗੀ। ਤੇ ਇਹਦੇ ਨਾਲ ਵੀ ਇੱਕ ਅੱਜ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਜਾਣਕਾਰੀ ਦੇਵਾਂਗੇ, ਜਿਹੜੀ ਕਈ ਆਪਣੇ ਵੀਰ ਭਾਈਆਂ ਦੇ ਕੰਮ ਆਊਗੀ, ਜਿਹੜੇ ਪੜ੍ਹਨ ਲਿਖਣ ਦੇ ਸ਼ੌਕੀਨ ਹੈ ਜਾਂ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਦੇ ਸ਼ੌਕੀਨ ਹੈ। ਇਹ ਰਿਹਾ ਮਾਨਸਾ ਦੀ ਸ਼ਾਨ, ਸਰਕਾਰੀ Nehru Memorial Post Graduate College. ਇਹ ਰਿਹਾ ਜ਼ਿਲ੍ਹਾ ਭਾਸ਼ਾ ਅਫਸਰ ਮਾਨਸਾ ਜੀ ਦਾ ਦਫ਼ਤਰ।
ਇਹਨਾਂ ਦਾ ਇੱਕ ਬਹੁਤ ਵਧੀਆ ਉਪਰਾਲਾ ਹੈਗਾ, ਉਹ ਇਹ ਹੈਗਾ ਵੀ ਇਹ ਹੁਣ ਇੱਕ ਕੋਰਸ ਕਰਵਾ ਰਹੇ ਨੇ ਵੈਸੀ ਜਾਣਕਾਰੀ ਦੇ ਲਈ ਵੀ ਜੇ ਕੋਈ ਨਵੀਂ ਭਾਸ਼ਾ ਸਿੱਖਣੀ ਆਪਾਂ ਨੇ, ਉਰਦੂ ਦੀਆਂ ਕਲਾਸਾਂ, ਉਰਦੂ ਭਾਸ਼ਾ ਨਾਲ ਸੰਬੰਧਿਤ ਛੇ ਕੁ ਮਹੀਨਿਆਂ ਦੇ ਕੋਰਸ ਕਰਵਾ ਰਹੇ ਨੇ, ਜਿਨ੍ਹਾਂ ਦਾ ਹੁਣ ਜਿਹੜਾ ਪਹਿਲਾਂ ਬੈਚ ਚੱਲ ਰਿਹਾ ਹੈਗਾ ਉਹਦਾ ਪੇਪਰ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਊਗਾ ਅਤੇ ਫਾਰਮ ਇੱਥੋਂ ਮਿਲ ਜਾਂਦੇ ਨੇ। ਅਤੇ ਜਿਹੜੀਆਂ ਇਹਦੀਆਂ ਕਲਾਸਾਂ ਲੱਗਣਗੀਆਂ ਉਹ ਲੱਗਣਗੀਆਂ ਜੀ ਜਿਹੜਾ ਆਪਣੀਆਂ ਕਚਹਿਰੀਆਂ ਦੇ ਵਿੱਚ ਤਹਿਸੀਲਦਾਰ ਜੀ ਦਾ ਦਫ਼ਤਰ ਹੈ ਉੱਥੇ। ਛੇ ਮਹੀਨਿਆਂ ਦਾ ਕੋਰਸ ਹੈ ਅਤੇ ਸਾਰੇ ਕੋਰਸ ਦੀ ਫੀਸ ਹੈਗੀ ਜਿਹੜੀ ਉਹ ਸਿਰਫ ਤੇ ਸਿਰਫ ਪੰਜ ਸੌ ਰੁਪਏ ਹੈਗਾ। ਉਸ ਤੋਂ ਬਾਅਦ ਇੱਕ ਪੇਪਰ ਹੋਊਗਾ ਅਤੇ ਉਹ ਪਾਸ ਕਰਨਾ ਹੋਊਗਾ ਅਤੇ ਤੁਹਾਨੂੰ ਸਰਟੀਫਿਕੇਟ ਦੇ ਦਿੱਤਾ ਜਾਊਗਾ। ਇਹ ਸਿਰਫ ਐਂ ਮੰਨੋ ਵੀ ਇੱਕ ਭਾਸ਼ਾ ਨੂੰ ਸਿੱਖਣ ਦੇ ਦੇ ਪਰਪਸ ਨਾਲ ਹੀ ਹੈ, ਹੋਰ ਇਸ ਕੋਰਸ ਦਾ ਕੋਈ ਬਾਹਲਾ ਲੰਬਾ ਚੌੜਾ ਕੰਮ ਨਹੀਂ ਹੈਗਾ ਵੀ ਕੋਈ ਆਪਾਂ ਨੂੰ ਮੰਨ ਲਓ ਵੀ ਕੋਈ ਆਪਣੀ ਕੁਆਲੀਫਿਕੇਸ਼ਨ ਦੇ ਵਿੱਚ ਵਾਧਾ ਹੋ ਜਾਊਗਾ। ਇਹ ਸਿਰਫ ਤੇ ਸਿਰਫ ਜਾਣਕਾਰੀ ਲਈ, ਓਨਲੀ ਵੀ ਅਸੀਂ ਇੱਕ ਭਾਸ਼ਾ, ਨਵੀਂ ਭਾਸ਼ਾ ਸਿੱਖ ਲਈ ਇਸ ਲਈ। ਅਤੇ ਮੈਂ ਕੱਲ੍ਹ ਇੱਥੋਂ ਜਿਹੜੇ ਆਪਣੇ ਖੋਜ ਅਫਸਰ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹਨਾਂ ਕੋਲ ਆਇਆ ਸੀ ਅਤੇ ਉਹਨਾਂ ਤੋਂ ਫੋਰਮ ਲੈ ਕੇ ਗਿਆ ਗਾ। ਅਤੇ ਇਹ ਐਂ ਮੰਨੋ ਵੀ ਸ਼ਨੀਵਾਰ ਅਤੇ ਐਤਵਾਰ ਨੂੰ ਬੰਦ ਹੁੰਦਾ, ਸੋਮਵਾਰ ਜਾਂ ਬਾਕੀ ਕਿਸੇ ਵੀ ਵਰਕਿੰਗ ਡੇ ਵਾਲੇ ਦਿਨ ਇਹ ਖੁੱਲ੍ਹਾ ਹੁੰਦਾ। ਅਤੇ ਇਹਦਾ ਤੁਸੀਂ ਆਪਾਂ ਫਾਇਦਾ ਜ਼ਰੂਰ ਉਠਾਓ। ਇਹ ਕਹਿੰਦੇ ਵੀ ਆਪਾਂ ਸ਼ਾਇਦ ਦਸ ਜਨਵਰੀ ਤੋਂ ਪਹਿਲਾਂ ਪਹਿਲਾਂ ਕਲਾਸਾਂ ਸ਼ੁਰੂ ਕਰ ਦਿਆਂਗੇ। ਜਿਹੜੇ ਮੇਰੇ ਉਮਰ ਦੀ ਕੋਈ ਹੱਦ ਨਹੀਂ, ਹਾਂ ਕੋਈ ਤੁਹਾਡੀ ਕੁਆਲੀਫਿਕੇਸ਼ਨ ਦੀ ਹੈ ਨਹੀਂ ਗਾ ਵੀ ਤੁਸੀਂ ਇੰਨੇ ਪੜ੍ਹੇ ਹੋਵੋਗੇ, ਕੋਈ ਪੰਜ ਪੜ੍ਹਿਆ, ਕੋਈ ਅੱਠ ਪੜ੍ਹਿਆ ਜਾਂ ਕੋਈ ਮਤਲਬ ਕੋਈ ਜੋਬ ਕਰਦਾ। ਜਿਹੜੇ ਕਲਾਸਾਂ ਨੇ ਇਹ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਲੱਗਣਗੀਆਂ। ਇਹ ਸੀਗੀ ਮੋਟੀ ਮੋਟੀ ਜਾਣਕਾਰੀ ਉਰਦੂ ਦੀਆਂ ਕਲਾਸਾਂ ਬਾਰੇ। ਮਾਨਸਾ ਦੇ ਨੇੜੇ ਤੇੜੇ ਜਿਹੜੇ ਰਹਿੰਦੇ ਨੇ ਵੀਰ ਮਿੱਤਰ ਪਿਆਰੇ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਟੀਚਰ ਹੈ ਜਾਂ ਕੋਈ ਵੀ ਕੋਈ ਬੱਚਾ ਹੈਗਾ ਸਿੱਖਣਾ ਚਾਹੁੰਦਾ ਹੈਗਾ, ਇੱਥੋਂ ਫਾਰਮ ਲੈ ਲਓ ਅਤੇ ਇਹ ਭਰ ਕੇ ਇਹਨਾਂ ਨੂੰ ਫੜਾ ਦਿਓ। ਤੁਹਾਡਾ ਕੋਈ ਜਨਮ ਮਿਤੀ ਦਾ ਸਬੂਤ, ਜਿਵੇਂ ਕੋਈ ਆਧਾਰ ਕਾਰਡ ਹੋ ਗਿਆ, ਕੋਈ ਟੈਂਥ ਦਾ ਜਾਂ ਕੋਈ ਵੀ, ਕਿਉਂਕਿ ਸਰਟੀਫਿਕੇਟ ਦੇ ਉੱਪਰ ਜਨਮ ਮਿਤੀ ਆਉਂਦੀ ਹੈ ਨਾ, ਇਸ ਪਰਪਜ਼ ਲਈ ਉਹ ਲੈਂਦੇ ਨੇ। ਇਹ ਅੱਜ ਦੀ ਆਪਣੀ ਵੀਡੀਓ ਸੈਰ ਦੀ, ਸੋਹਣੇ ਪੰਜਾਬ ਦੀ ਸੋਹਣੀ ਸਵੇਰ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਵੇਖੀ ਹੈ। ਹੁਣ ਜੇ ਇੱਥੋਂ ਤੱਕ ਵੇਖ ਲਈ ਤਾਂ ਲਾਈਕ ਵੀ ਕਰ ਜਿਓ। Thank you.